ਜੀ ਸ੍ਰੀ ਗੁਰੂ ਰਾਮ ਰਾਏ ਜੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬੇੜੀ ਤੇ ਮਿਲਾਪ ਕਰਨ ਆਏ, ਇਉਂ ਗੱਲਾਂ ਕਰ ਰਹੇ ਸਨ। ਗੁਰੂ ਸਾਹਿਬ ਜੀ ਨੇ ਦੱਸਿਆ ਕਿ ਆਪ ਜੀ ਦੀ ਇੱਛਾ ਨੂੰ ਕੋਈ ਨਹੀਂ ਮੋੜ ਸਕਦਾ। ਰਾਮ ਰਾਏ ਫਿਰ ਬੋਲੇ, ਆਪ ਜੀ ਦੀ ਇੱਛਾ ਨੂੰ ਕੋਈ ਨਹੀਂ ਮੋੜ ਸਕਦਾ। ਮੈਨੂੰ ਇਸ ਤਰ੍ਹਾਂ ਜਾਣ ਪੈਂਦਾ ਕਿ ਮੇਰੀ ਉਮਰ ਥੋੜ੍ਹੀ ਰਹਿ ਗਈ ਹੈ। ਇਸ ਲਈ ਆਪ ਜੀ ਸਾਡੇ ਵੱਲ ਕਿਰਪਾ ਦੀ ਨਜ਼ਰ ਬਣਾਈ ਰੱਖੋ। ਜਿਹੜੇ ਅਨੇਕ ਪ੍ਰਕਾਰ ਦੇ ਭੇਦ ਭਾਵ ਹਨ, ਕੋਈ ਵੀ ਹਿਰਦੇ ਵਿੱਚ ਨਾ ਰੱਖੋ। ਸਾਡੇ ਮਸੰਦ ਬਹੁਤ ਵਿਗੜੇ ਹੋਏ ਹਨ। ਜੇਕਰ ਉਹ ਮੇਰੇ ਪਿੱਛੋਂ ਵਿਗਾੜ ਪੈਦਾ ਕਰਦੇ ਹਨ, ਤਾਂ ਸਾਡੇ ਸਾਰੇ ਡੇਰੇ ਦਾ ਕੰਮ-ਕਾਜ ਤੁਸੀਂ ਸੁਧਾਰ ਦੇਣਾ ਹੈ। ਉਚਿਤ ਅਤੇ ਅਣਉਚਿਤ ਸਭ ਦੀ ਵਿਚਾਰ ਕਰਕੇ ਸੰਭਾਲ ਲੈਣਾ। ਆਪ ਜੀ ਵੰਸ਼ ਦੇ ਗਹਿਣੇ, ਸਭ ਦਾ ਦੁੱਖ ਦੂਰ ਕਰਨ ਵਾਲੇ ਹੋ। ਬਹੁਤ ਸਾਰੇ ਵਿਘਨਾਂ ਰੂਪੀ ਹਨੇਰੇ ਲਈ ਸੂਰਜ ਰੂਪ ਹੋ। ਮੈਂ ਬਹੁਤ ਹੀ ਵਿਚਾਰ ਕਰਕੇ ਨਿਰਣਾ ਕਰ ਲਿਆ ਹੈ ਕਿ ਆਪ ਜੀ ਦਾ ਜਨਮ ਬਹੁਤ ਕਾਰਨਾਂ ਕਰਕੇ ਹੋਇਆ ਹੈ। ਇਸ ਸੰਸਾਰ ਸਾਗਰ ਨੂੰ ਤਰਨਾ, ਪਾਰ ਕਰਨਾ ਬਹੁਤ ਔਖਾ ਹੈ। ਕਾਰਜ ਹੈ ਇਸ ਨੂੰ ਸੁਖਾਵੇ ਰੂਪ ਵਿੱਚ ਪਾਰ ਕਰਨ ਲਈ ਤਰਨ ਵਾਸਤੇ ਸੌਖਾ ਕਰੋ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਹਾਜ਼ ਭਰਿਆ ਸੀ, ਜਿਸ ਵਿੱਚ ਸਮਾਜ ਦੇ ਅਨੇਕ ਪ੍ਰਕਾਰ ਦੇ ਜੀਵ ਬਿਰਾਜਮਾਨ ਸਨ। ਉਸ ਵਿੱਚ ਬਹੁਤ ਤਿੱਖੇ ਵਿਘਨ ਪੈਦਾ ਹੋ ਗਏ, ਜਿਸ ਕਰਕੇ ਉਹ ਫਟ ਟੁੱਟ ਕੇ ਟੁਕੜੇ-ਟੁਕੜੇ ਹੋ ਗਿਆ। ਆਪ ਜੀ ਉਸ ਸਾਰੇ ਜਹਾਜ਼ ਨੂੰ ਇਕੱਠਾ ਕਰਕੇ ਫਿਰ ਇੱਕ ਬਣਾਵੋ ਤੇ ਭਰਿਆ ਹੋਇਆ ਜਹਾਜ਼ ਪਾਰ ਕਰਾਵੋ। ਇੱਕ ਵਾਰ ਪਿਤਾ ਸ੍ਰੀ ਗੁਰੂ ਹਰਰਾਏ ਜੀ ਨੇ ਇਹ ਗੱਲ ਆਖੀ ਸੀ, ਜੋ ਮੈਂ ਸਿੱਖ ਪਾਸੋਂ ਸੁਣੀ ਸੀ ਕਿ ਗੁਰੂ ਜੀ ਦਾ ਵੱਡਾ ਜਹਾਜ਼ ਭਰਿਆ ਹੈ। ਧਿਆਨ ਲਾ ਕੇ ਵੇਖ ਕੇ ਵਿਚਾਰਿਆ ਕਿ ਉਹ ਜਹਾਜ਼ ਹੁਣ ਟੁਕੜੇ ਹੋ ਗਿਆ ਹੈ, ਉਹ ਫਿਰ ਮਿਲੇਗਾ। ਕੋਈ ਐਸਾ ਪੁਰਖ ਪੈਦਾ ਹੋਵੇਗਾ ਜਿਹੜਾ ਉਸ ਟੁਕੜੇ ਹੋਏ ਜਹਾਜ਼ ਨੂੰ ਮਿਲਾਵੇਗਾ। ਤਦ ਤੋਂ ਮੈਂ ਵਿਚਾਰਦਾ ਰਿਹਾ, ਹੁਣ ਉਹ ਸੁਪਨਾ ਜ਼ਰੂਰ ਪੂਰਾ ਹੋਵੇਗਾ। ਮੈਂ ਭਲੀ ਭਾਂਤ ਜਾਣ ਲਿਆ ਹੈ। ਮੈਨੂੰ ਆਪ ਜੀ ਦੇ ਦਰਸ਼ਨ ਕਰਕੇ ਯਕੀਨ ਹੋ ਗਿਆ ਹੈ ਕਿ ਆਪ ਜੀ ਵਿਗੜੇ ਹੋਏ ਮਨਾਂ ਦਾ ਸੁਧਾਰ ਕਰੋਗੇ। ਸ੍ਰੀ ਕਲਗੀਧਰ ਪਾਤਸ਼ਾਹ ਜੀ ਨੇ ਸੁਣ ਕੇ ਸਭ ਸਮਝ ਲਿਆ। ਜਿਵੇਂ ਗੁਰੂ ਸਪੁੱਤਰ ਰਾਮ ਰਾਏ ਨੇ ਆਪਣੇ ਆਸੇ ਨੂੰ ਪ੍ਰਗਟ ਕੀਤਾ, ਸੁਣ ਕੇ ਗੁਰੂ ਜੀ ਨੇ ਰਾਮ ਰਾਏ ਨੂੰ ਫਰਮਾਇਆ, ਸੱਚੇ ਗੁਰੂ ਦਾ ਚਿੱਤ ਪਰਾਏ ਦੇ ਭਲੇ ਵਿੱਚ ਰਚਿਆ ਹੁੰਦਾ ਹੈ। ਫਿਰ ਗੁਰੂ ਜੀ ਨੇ ਨਦੀ ਦੇ ਕੰਢੇ ਵੱਲ ਨਜ਼ਰ ਫੇਰੀ ਤਾਂ ਉੱਥੇ ਰਾਮ ਰਾਏ ਦੀ ਕਾਫੀ ਸੰਗਤ ਖੜ੍ਹੀ ਸੀ। ਉੱਥੇ ਖੋਟੀ ਚਾਲ ਵਾਲੇ ਬੇਮੁਖ ਹੋਏ ਖੜ੍ਹੇ ਸਨ। ਉਹਨਾਂ ਨੇ ਗੁਰੂ ਜੀ ਵੱਲ ਪਿੱਠ ਕੀਤੀ ਹੋਈ ਸੀ। ਮਾੜੇ ਭਾਗਾਂ ਤੇ ਭੈੜੀ ਮੱਤ ਤੇ ਮਲੀਨ ਲੋਕ ਨਾ ਗੁਰੂ ਜੀ ਦੇ ਸਨਮੁਖ ਹੋਏ, ਨਾ ਹੀ ਦਰਸ਼ਨ ਕੀਤੇ। ਬੇਅੰਤ ਪਾਪਾਂ ਦਾ ਅਜਿਹਾ ਫਲ ਉਪਜਿਆ ਕਿ ਜਿਸ ਕਰਕੇ ਉਹਨਾਂ ਨੇ ਗੁਰੂ ਜੀ ਦੇ ਦਰਸ਼ਨ ਨਹੀਂ ਪਾਏ। ਉਹਨਾਂ ਨੂੰ ਵੇਖ ਕੇ ਗੁਰੂ ਜੀ ਮੁਸਕਰਾਏ। ਫਿਰ ਸਾਰਿਆਂ ਨੇ ਦੇ ਸੁਣਦਿਆਂ ਉਹਨਾਂ ਫਰਮਾਇਆ, ਰਾਮ ਰਾਏ ਤਾਂ ਆਪਣੀ ਸੰਗਤ ਦਾ ਸੱਚਾ ਗੁਰੂ ਹੈ, ਪਰ ਇਸ ਦੇ ਸੇਵਕ ਮੂਰਖ ਅਤੇ ਮੱਤ ਦੇ ਕੱਚੇ ਹਨ। ਸਾਰੀ ਸੰਗਤ ਹੀ ਭੂਤਨੀ ਸਮਾਨ ਹੈ, ਜਿਨ੍ਹਾਂ ਨੇ ਗੁਰੂਆਂ ਵੱਲ ਪਿੱਠ ਕੀਤੀ ਹੋਈ ਹੈ। ਇਹ ਲੋਕ ਇੱਥੇ ਤਾਂ ਕੁਝ ਮਨ ਇੱਛਤ ਪਾ ਲੈਣਗੇ, ਪਰ ਪਰਲੋਕ ਵਿੱਚ ਗੁਰੂ ਇਹਨਾਂ ਦੇ ਮਦਦਗਾਰ ਨਹੀਂ ਬਣਨਗੇ। ਇਸ ਤਰ੍ਹਾਂ ਕਹਿ ਕੇ ਗੁਰੂ ਜੀ ਨੇ ਫਿਰ ਗੁਰਦਾਸ ਮਸੰਦ ਵੱਲ ਵੇਖਿਆ, ਜੋ ਰਾਮ ਰਾਏ ਦੇ ਨੇੜੇ ਬੈਠਾ ਸੀ। ਗੁਰੂ ਜੀ ਨੇ ਉਸ ਨੂੰ ਕਿਹਾ, ਹੇ ਵਹਿਲੋ ਦੇ ਵੰਸ਼ ਵਾਲਿਓ, ਸੁਣੋ ਤੇ ਸਾਨੂੰ ਦੱਸੋ ਕਿ ਆਪ ਜੋ ਸਾਡੇ ਸਾਹਮਣੇ ਤੀਰ ਚਲਾਉਂਦੇ ਹੋ, ਤੁਸੀਂ ਕਿਸ ਕੋਲ ਬਲ ਲੈ ਕੇ ਵਾਰ ਕਰਦੇ ਹੋ, ਜਿਸ ਕਰਕੇ ਤੁਸੀਂ ਬਹੁਤ ਹੰਕਾਰ ਧਾਰਨ ਕੀਤਾ ਹੈ? ਤਦ ਗੁਰਦਾਸ ਮਸੰਦ ਸ਼ਰਮਿੰਦਾ ਹੋ ਗਿਆ। ਉਸਨੇ ਹਿਰਦੇ ਵਿੱਚ ਡਰ ਧਾਰ ਕੇ ਨਜ਼ਰ ਨੀਵੀਂ ਕਰ ਲਈ। ਕੰਬਦਾ ਹੋਇਆ ਦੋਵੇਂ ਹੱਥ ਜੋੜ ਬੋਲਿਆ, ਗੁਰੂ ਜੀ, ਸਾਡੇ ਕੋਲ ਆਪ ਜੀ ਦਾ ਹੀ ਜ਼ੋਰ ਹੈ। ਛੋਟੇ ਵੱਡੇ ਜਿਹੜੇ ਸਾਰੇ ਕੰਮ ਹਨ, ਅਸੀਂ ਆਪ ਜੀ ਦੇ ਪ੍ਰਤਾਪ ਨਾਲ ਹੀ ਕਰ ਸਕਦੇ ਹਾਂ। ਫਿਰ ਗੁਰੂ ਜੀ ਨੇ ਕਿਹਾ, ਜਿਸ ਨੇ ਧਨੁੱਖ ਧਾਰਨ ਕੀਤਾ ਹੈ, ਤੀਰ ਛੱਡਦਾ ਹੈ, ਉਸ ਦਾ ਨਾਮ ਤਾਰਾ ਹੈ। ਉਦੋਂ ਪਹਿਲਾਂ ਜਦੋਂ ਤੂੰ ਉਸ ਦੀ ਸਿਫਤ ਵਿੱਚ ਕਿਹਾ ਸੀ, ਉਦੋਂ ਉਸ ਦਾ ਸਿਤਾਰਾ ਚੜ੍ਹਿਆ ਹੋਇਆ ਸੀ। ਹੁਣ ਅਸੀਂ ਉਸ ਨੂੰ ਵੇਖਿਆ ਤੇ ਉਸ ਦਾ ਸਿਤਾਰਾ ਡੁੱਬ ਗਿਆ ਹੈ। ਤਾਂ ਮਸੰਦ ਗੁਰਦਾਸ ਸੁਣ ਕੇ ਕੰਬਦਾ ਹੋਇਆ ਚੁੱਪ ਕਰ ਗਿਆ ਅਤੇ ਹੱਥ ਜੋੜ ਕੇ ਗੁਰੂ ਜੀ ਸਾਹਮਣੇ ਖੜ੍ਹਾ ਰਿਹਾ। ਜਿਸ ਨੇ ਕੁਝ ਚਿਰ ਪਹਿਲਾਂ ਅੱਗੇ ਵਧ ਕੇ ਗੁਰੂ ਜੀ ਪ੍ਰਤੀ ਬੇਅਦਬੀ ਦੇ ਵਾਕ ਕਹੇ ਸਨ, ਉਹ ਉਹਨਾਂ ਦਾ ਫਲ ਪਾ ਕੇ ਪਛਤਾਉਣ ਲੱਗਾ। ਇਸ ਤਰ੍ਹਾਂ ਰਾਮ ਰਾਏ ਤੇ ਸਤਿਗੁਰੂ ਜੀ ਨੇ ਹਿਰਦੇ ਵਿੱਚ ਆਨੰਦ ਧਾਰ ਕੇ ਬਚਨ ਵਿਲਾਸ ਕੀਤੇ। ਫਿਰ ਰਾਮ ਰਾਏ ਜੀ ਗੁਰੂ ਜੀ ਨੂੰ ਨਮਸਕਾਰ ਕਰਕੇ ਵਿਦਾ ਹੋ ਗਏ।
ਅਤੇ ਨਦੀ ਦੇ ਕੰਢੇ 'ਤੇ ਖਲੋਤੇ ਘੋੜੇ 'ਤੇ ਸਵਾਰ ਹੋ ਗਏ। ਉਹ ਆਪਣੇ ਸਿੱਖਾਂ ਤੇ ਮਸੰਦਾਂ ਨੂੰ ਨਾਲ ਲੈ ਕੇ ਚਲੇ ਗਏ। ਉਹਨਾਂ ਨੇ ਮਸੰਦਾਂ ਵਿੱਚ ਆਪਸੀ ਗੱਲਬਾਤ ਦਾ ਕੋਈ ਬਿਰਤਾਂਤ ਨਹੀਂ ਉਚਾਰਿਆ। ਫਿਰ ਉਹ ਆਪਣੇ ਡੇਰੇ ਵਿੱਚ ਜਾ ਦਾਖ਼ਲ ਹੋਏ। ਉਹਨਾਂ ਨੇ ਘੋੜੇ ਤੋਂ ਉਤਰ ਕੇ ਵਾਸਾ ਕਰ ਲਿਆ। ਵਾਹਿਗੁਰੂ ਜੀ। ਬਾਕੀ ਆਪਾਂ ਕੱਲ੍ਹ ਨੂੰ ਸਰਬਨ ਕਰਾਂਗੇ ਜੀ।